ਭੇਡ।
ਬੱਕਰੀ।
ਓਏ ਬਈ,
ਖਰਗੋਸ਼।
ਓ ਰਾਜੇ, ਉਹ ਉੱਥੇ ਹੋ ਨੇੜੇ ਤੂੰ ਕੈਮਰੇ ਦੇ।
ਆ ਜਾ, ਆ ਜਾ ਕੇਰਾਂ।
ਆ ਜਾ ਕੇਰਾਂ।
ਹੁਣ ਮਤਲਬ ਜਮਾਂ ਨਾ ਬੋਲਿਓ ਜੋ ਕੋਈ। ਇਹ ਤਾਂ ਫੇਲ ਆ ਇਹ। ਓਏ ਦੇਖ
ਜੋ ਕਰੀ।
ਉਹਨੇ ਕੈਮਰੇ ਜਾ
ਸੱਪ। ਸੱਪ ਨੂੰ ਮਾਰਦਾ।
ਸੱਪ ਕਿਹੜਾ ਹੁੰਦਾ? ਸੱਪ ਕਿਹੜਾ ਏ?
ਇਹ ਕੀ ਬਲਾ ਯਾਰ?
ਵਿੱਚ ਖੜ, ਉੱਧਰ ਜਾ ਕੇ, ਉੱਧਰ ਖੜ ਜਾ ਦੀਪੂ, ਤੂੰ ਜਾ ਥੱਲੇ।
ਉਹ ਵੇ, ਉਹ ਵੇਖ, ਉਹ ਮਾਰੀ।
ਓ ਯਾਰ, ਡਲੀ ਡੁਲੀ ਨਹੀਂ ਚੱਕਣੀ।
ਠੀਕ ਆ।
ਠੀਕ ਆ। ਓਕੇ ਮਨਦੀਪ, ਚੱਲ ਦੱਸ।
ਕੀ ਆ?
ਜਰਦਾ। ਨਹੀਂ।
<laughs> <laughs>
ਨਾ। ਤਾਂ ਬੋਲ।
ਹੋਰ ਤੂੰ ਨਹੀਂ ਬੋਲਣਾ ਯਾਰ, ਬੋਲਣਾ ਨਹੀਂ ਜੇ ਇਹ ਨਹੀਂ ਬੋਲਣਾ, ਕੱਲਾ ਇਹ ਨਹੀਂ ਦੱਸਣਾ।
ਸਵਾਰ ਕੇ ਮਾੜਾ ਕਰ, ਸਵਾਰ ਕੇ।
ਉਹਨੂੰ ਸਮਝਾਉਣਾ ਨਹੀਂ ਆਉਂਦਾ। ਉਹਨੂੰ ਸਮਝਾਉਣਾ ਨਹੀਂ ਆਉਂਦਾ।
ਜਰਦਾ ਹੀ ਆ ਫਿਰ ਯਾਰ।
ਨਹੀਂ, ਦਵਾਈ ਲੈਣਾ ਕਰ। ਇਹਦਾ ਕਰ, ਦਵਾਈ ਲੈਣੀ ਤੂੰ ਕੋਈ।
ਹਾਂ, ਮੈਂ ਸਮਝਾਉਣਾ ਨਹੀਂ ਆਉਂਦਾ।
ਨਹੀਂ ਯਾਰ, ਨਹੀਂ, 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 ਤੂੰ ਨਹੀਂ ਦੱਸਣਾ।
ਕਰ ਜਾ ਜੀ।
ਫੀਮ।
ਹਾਂ।
ਫੀਮ ਪੋਸਤ ਡੋਡੇ ਹੋ ਗਏ। ਡੋਡੇ ਉਹੀ।
ਉਹੀ ਸਹੀ ਹੋ ਗਿਆ।
ਓ ਤੂੰ ਸਵਾਰ ਕੇ ਭਰਾਵਾ, ਆਏ ਕੀ ਹੋਇਆ ਲੈ?
ਮੈਂ ਤੈਨੂੰ ਪੱਛ ਲਾਈ।
ਪੱਛ ਨਹੀਂ ਲਾਉਂਦਾ ਸਾਲਾ ਪੱਛ ਦਾ। ਇਹ ਕਾਰਡ ਬਣਾ ਐ ਸੈੱਟ ਅੰਦਰ।
ਨਹੀਂ ਆਇਆ।
ਜਾ ਹੁਣ ਬਈ।
ਨਹੀਂ ਆਇਆ। ਠੀਕ ਆ।
ਪੱਠੇ ਕੁਤਰਨ ਵਾਲੀ ਮਸ਼ੀਨ।
ਹਾਂ, ਟੋਕਾ ਬਈ, ਵੈਰੀ ਗੁੱਡ।
ਦੋ ਹੋ ਗਈਆਂ ਚਲੋ।
ਦੋ ਹੋ ਗਿਆ, ਆਪਾਂ ਦੋ ਜਿੱਤ ਗਏ। ਲੈ ਜੀ ਸਾਡਾ ਬੰਦਾ। ਤੇ ਗਲਾਰੀ ਅੜੂਗੀ ਤੇਰੀ।
ਦੱਸ।
ਬੋਲਣਾ ਹੈ ਨਹੀਂ, ਇਹਨੂੰ ਦੱਸਾਂ ਕਿਵੇਂ?
ਚੱਲ, ਚੱਲ।
ਇਹ ਤਾਂ ਪਤਾ ਲੱਗਿਆ।
ਇਸ਼ਾਰੇ ਕਰ, ਇਸ਼ਾਰੇ।
ਬੋਲਣਾ ਹੈ ਨਹੀਂ ਤੇ ਦੱਸਾਂ ਕਿਵੇਂ ਮੈਂ ਹੁਣ ਇਹਨੂੰ? ਇਹ
ਮੈਂ
ਯਾਰ ਹੁਣ ਇਹ ਮੈਂ ਇੱਕ ਮਿੰਟ।
ਕਲਾਕਾਰ।
ਹੈ ਤਾਂ ਕਲਾਕਾਰ ਹੁਣ।
ਕਲਾਕਾਰ।
ਇਹਨੂੰ ਯਾਰ ਦੱਸਾਂ ਕਿਵੇਂ ਹੁਣ?
ਇਹੀ ਤਾਂ ਦੱਸਣਾ ਹੁਣ, ਲੈ ਆਈ ਤਾਂ ਹਿੰਟ ਤੂੰ ਸਮਝਾ ਹੁਣ।
ਮਾਲਕ ਨੂੰ ਆਂਦਾ ਹੱਥ ਨਾਲ ਰੱਖ ਦੋ ਬਸ ਹੀ।
ਹੁਣ ਤੇਰੀ ਕਲਾ ਪਤਾ ਲੱਗਣੀ ਐ।
ਸਾਈਡ ਸਮਝ ਗਿਆ ਕੋਈ ਕਲਾਕਾਰ।
ਕਰਦਾ ਕਿਵੇਂ ਆ?
ਜਿਵੇਂ ਮਰਜ਼ੀ ਕਰ ਤੂੰ ਦੱਸ।
ਉਹ ਮੈਂ ਇੰਦਿਆ ਵੀਰਾ।
ਓਏ ਐ ਤਾਂ ਕਰਤਾ।
ਉਹ ਮਾਲਕ ਨਹੀਂ, ਉਹ ਮਾਲਕ ਨਹੀਂ।
ਯਾਰ, ਇੱਕ ਮਿੰਟ ਦੇ ਦੇਣਾ ਬਈ, ਦੇ ਦੇਣਾ ਹਿੰਟ।
ਹਾਂ, ਨਾ ਦੇਣਾ, ਨਾ ਵੇ।
ਨਹੀਂ ਪਤਾ ਲੱਗਣਾ।
ਇਹ ਕਿਹੜਾ ਕਲਾਕਾਰ ਕਰਦਾ, ਮੁੰਦੀਆਂ ਪਾਉਂਦਾ, ਛਾਪਾਂ ਪਾਉਂਦਾ?
ਓਏ, ਉਹ ਤਾਂ ਨਹੀਂ ਜੱਜ ਵੀ।
ਉਹ ਨਹੀਂ ਯਾਰ, ਉਹ ਟਾਈਮ ਨੂੰ ਵੀ ਰੱਖਣਾ ਕੋਈ।
ਕੋਈ ਟਾਈਮ ਨਹੀਂ।
ਟਾਈਮ ਖੁੱਲ੍ਹਾ ਹੀ ਹੈ, ਬਸ ਦੱਸ।
ਯਾਰ, ਹੁਣ ਬੋਲਣਾ ਹੈ ਨਹੀਂ ਤੈਨੂੰ, ਦੱਸਾਂ ਕੀ ਕਰਦਾ ਇਹਨੂੰ, ਇਸ਼ਾਰੇ ਦੇਣੇ ਇੱਧਰ ਦੇ ਆ।
ਗੁਰਦਾਸ ਮਾਨ।
ਇੰਨਾ ਡੂੰਘਾ ਨਹੀਂ ਉਹਨੂੰ ਪਤਾ ਲੱਗਣਾ।
ਤੇਰੇ ਮੁੰਦਰੀ ਦੇ ਨਾਲ ਕੋਈ ਮੁੰਦਰੀ ਛੱਲੇ ਲਾ।
ਹੈਂ, ਬਾਬੇ ਜੱਗੇ ਨੂੰ ਪਤਾ ਲੱਗੂਗਾ, ਕੋਈ ਨਹੀਂ, ਇਹਨਾਂ ਨੂੰ ਪਤਾ ਲੱਗਣਾ ਪੁਰਾਣਿਆਂ ਨੂੰ।
ਬੋਲਣਾ ਤਾਂ ਹੈ ਨਹੀਂ ਨਾ, ਬੋਲੇ ਤਾਂ ਉਹਨੂੰ 1 ਮਿੰਟ 'ਚ ਪਤਾ ਲੱਗ ਜੂਗਾ।
ਤੇ ਬੋਲਣਾ ਤਾਂ ਹੈ ਹੀ ਨਹੀਂ, ਤੈਨੂੰ ਵੀ ਪਤਾ।
ਮਾਨਕ।
ਮਾਨਕ ਨਹੀਂ, ਮੁੰਦਰੀ ਛੱਲੇ ਤੇ ਕੋਈ ਹੋਰ ਕਲਾਕਾਰ।
ਇਹ ਤਾਂ ਅਸੀਂ ਫੇਲ ਹੀ ਹੋਵਾਂਗੇ।
ਬਾ ਕੱਟ ਦੇ ਯਾਰ, ਇੰਨਾ ਨਹੀਂ ਹੁੰਦਾ ਟਾਈਮ ਉਹ ਚ।
ਪਤਾ ਕੀ ਆ, ਇਹ ਹੁਣ ਲਾਭ ਹੀਰਾ ਸੀ, ਠੀਕ ਆ ਹੁਣ।
ਜਾ ਓਏ ਤੂੰ ਜਾ ਯਾਰ।
ਓਏ ਭੈਣ ਚੋਦ, ਐ ਕਰ ਤੂੰ ਉਹਦਾ।
ਹਾਂ, ਉਹਦਾ ਹੀ ਪਤਾ ਲੱਗੂ ਹਾਂ।
ਗਾਲ ਨਹੀਂ ਕੱਢਣੀ, ਗਾਲ ਨਹੀਂ।
ਇਹਨੂੰ ਉਹ
ਹਾਂ ਬਈ। ਹੁਣ ਠੀਕ ਆ।
ਇੰਜਣ।
ਭੜਕਾ।
ਉਹ ਬੋਲਣਾ ਨਹੀਂ ਮੂੰਹ ਚ।
ਟੈਂਪੂ।
ਅਜੇ ਨਹੀਂ ਪਤਾ ਲੱਗਾ ਮੂੰਹ।
ਜਾ ਯਾਰ, ਮੇਰੇ ਤੋਂ ਆਵਾਜ਼ ਨਿਕਲ ਗਈ ਜਦੋਂ ਮੈਨੂੰ ਨੀ ਪਤਾ ਲੱਗਿਆ।
ਆ ਜਾ ਟਰੈਕਟਰ ਕਾਹਦਾ ਕੜਾ।
ਆਹ ਕੱਚ ਗਈ।
ਅੱਗੇ ਆ ਜਾ ਮੇਰੇ ਕੱਲਾ ਆ ਜਾ ਬਈ ਉਹ।
ਇੱਕ ਰਹਿ ਗਿਆ ਸਾਡਾ ਬਈ।
ਲਾਭ ਹੀਰੇ ਤੋਂ ਮਰੇ ਵੀ
ਚਾਰ ਹੀ ਆ, ਚਾਰ ਹੀ ਹੋਏ ਆ।
ਯਾਰ, ਚਾਰ ਹੀ ਹੋਏ ਆ, ਅਸੀਂ ਜਿੱਤ ਜਾਵਾਂਗੇ ਆਪਣੇ, ਇੱਕ ਹੀ ਫੇਲ ਆ।
ਖੜ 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 ਖੜ।
ਹੈ ਕਿੰਨੇ ਕਾ?
ਇਹਨੂੰ ਇਸ਼ਾਰਾ
ਚੱਕ ਲੈ, ਚੱਕ ਲੈ, ਚੱਕ ਲੈ।
ਇਸ਼ਾਰਾ। ਭੇਡ।
ਬੱਕਰੀ।
ਓਏ ਬਈ
ਖਰਗੋਸ਼।
ਉਹ ਰਾਜੇ, ਉਹ ਉੱਥੇ ਉਹ ਨੇੜੇ ਤੂੰ ਕੈਮਰੇ ਦੇ ਵਿੱਚ ਤੇਰੇ ਰਿਐਕਸ਼ਨ ਹੋਣੇ ਚਾਹੀਦੇ ਆ।
ਕਾਟੋ ਬੰਦ।
ਤੂੰ ਯਾਰ
ਬਾਈ, ਓਏ ਯਾਰ ਬੋਲੀ ਜਾਂਦੇ ਆ।
ਜਵਾਬ ਦਾ ਨੰਬਰ ਕਟਾ ਲਿਆ ਉਹਨੇ। ਆਜੋ, ਤੁਹਾਡੇ ਆ ਗਏ। ਹੁਣ ਆਪਾਂ ਨਾ ਬੋਲਣਾ ਨਹੀਂਗਾ ਜਮਾ, ਹਾਰਨਗੇ।
ਕਿਹੜਾ ਸਮਝਾਊ ਤੇ ਕਿਹੜਾ ਬੋਲੂ? ਆ ਲਵਾ ਮੈਂ ਕਲਾ।
ਲੈ ਮੱਲਾ ਦੀ ਇਕੱਲੇ ਲਾਭ ਹੀਰੇ ਤੇ ਅੜੇ ਆ।
ਨਹੀਂ, ਤੂੰ ਸਮਝਾਇਆ ਹੀ ਨਹੀਂ।
ਉਹ ਲਾਭ ਹੀਰਾ
ਸਮਝਾਈ ਨਾ ਉਹਨੂੰ, ਦੇ ਉਹਨੂੰ।
ਉਹ ਨਹੀਂ, ਤੇਰੇ ਲਾਉਣਾ ਇਹ।
ਮੇਰੇ ਲਾਉਣਾ ਹੈ।
ਉਹ ਤੇ
ਲਾਭ ਹੀਰਾ ਤਾਂ ਦੱਸਣੇ ਨਹੀਂ ਆਇਆ ਸਾਨੂੰ ਕਿਵੇਂ।
ਬੋੜਾ ਬੋੜਾ ਵਿੱਚ ਨੂੰ ਹੋ ਇਧਰ, ਬੋੜਾ ਬੋੜਾ, ਕੈਮਰੇ ਕਿੰਨੀ ਹੋ ਇਧਰ।
ਸੌਖਾ ਹੀ ਆ। ਆ ਸਾਡੇ ਪੇਪਰ ਫੜ ਜੀ ਹੁਣ, ਸਾਡੇ ਪੇਪਰ ਫੜ ਯਾਰ।
ਚੱਕੀ।
ਯਾਰ ਬਾਪੂ ਤੂੰ ਨਾ ਬੋਲ ਯਾਰ, ਇਹਨੂੰ ਬੋਲਣ ਦੇ ਬੰਦੇ ਨੂੰ।
ਚੱਕੀ ਹੋਣਾ ਫੱਟੇ ਆਪਾਂ।
ਤਾਂ ਉਧਰ ਝਾਕ ਕੇ।
ਜਾਣ ਹੋਈ ਨਾ ਕੈਮਰੇ 'ਚ ਹੋ।
ਹਾਂ, ਵੇਖ ਲਿਆ, ਵੇਖ ਲਿਆ।
ਆਹ ਪਤਾ ਲੱਗਣਾ ਕੀ ਲੱਗਦਾ, ਹੁਣ ਪਤਾ ਲੱਗੂ ਤੁਹਾਡਾ।
ਆ ਜਾ, ਆ ਜਾ ਕੇ ਨਾ।
ਆ ਜਾ ਕੇ।
ਹੁਣ ਮੱਲਾ ਜਮਾ ਨਾ ਬੋਲੋ ਜੋ ਕੋਈ, ਇਹ ਤਾਂ ਫੇਲ ਆਏ ਓਏ ਦੇਖ।
ਕੱਢ ਦੇ, ਕੱਢ, ਚੁੱਪ ਕਰ।
ਇਹ ਕੀ ਪਾਤੀਆਂ? ਬਲਦ।
ਬਲਦ। ਬਲਦ ਕੀ ਕਰਦਾ ਹੁੰਦਾ?
ਬਗਲਾ।
ਬਗਲਾ ਨਹੀਂ, ਇਹ ਭੈਣ ਚੋਦ ਕੀ?
ਰਾਣਾ ਪੰਛੀ ਆ।
ਰਾਣਾ ਪੰਛੀ।
ਓਏ ਬੋਲਣਾ ਨਾ, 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 ਬੋਲਣਾ ਨਹੀਂ।
ਚੱਕੀ ਰਿਹਾ, ਚੱਕੀ ਰਿਹਾ। ਨਹੀਂ ਭਾਈ, ਉਹ ਹਿੱਟ ਤਾਂ ਮਾੜਾ ਮੋਟਾ ਦੇਣਾ ਹੀ ਆ।
ਹਿੰਟ ਦਿੱਤਾ ਸੀਗਾ। ਨਾ, ਨਾ, ਇਹ ਤਾਂ ਬੰਦੇ ਨੇ ਸਾਡੇ ਨੇ ਦੱਸਿਆ ਉਹਦਾ। ਤੂੰ ਨਾ ਬੋਲ ਯਾਰ, ਤੈਨੂੰ ਪਤਾ।
ਨਹੀਂ, ਨਹੀਂ, ਬੋਲ ਕੇ ਦੱਸਣਾ ਹੀ ਨਹੀਂ, ਇਹ ਪੁਰਾਣਾ ਪੰਛੀ ਬੋਲ ਗਿਆ।
ਇਹ ਬੋਲ ਗਿਆ ਇਹ ਸਾਡਾ, ਅਸੀਂ ਤਾਂ ਲਾਭ ਹੀ ਦੱਸ ਸਕਦੇ ਫਿਰ ਬੋਲ ਕੇ ਤਾਂ।
ਆ ਯਾਰ, ਟੋਟੇ ਜਿਹੇ ਕਿਵੇਂ ਵੇਖ ਕੇ ਮੂੰਹ 'ਚ ਪਾਣੀ ਆਉਂਦਾ।
ਇਹ ਉਹਦਾ ਸਿੱਧਾ ਹੀ ਦੱਸੀ ਜਾਂਦਾ ਪੁਰਾਣਾ ਪੰਛੀ।
ਇਹਦਾ ਕਾਰਡ ਨਹੀਂ ਲਾਇਆ ਤਾਂ।
ਆਹ ਗਲਤ ਆ ਇਹਦਾ।
ਚਰਖਾ।
ਉਹ ਜੱਗਾ ਕਿਉਂ ਬੋਲੀ ਯਾਰ? ਬਾਬਾ, ਨਾ ਤੇਰੀ ਵਾਰੀ ਵੀ ਆ ਜੂਗੀ।
ਤੇਰੀ ਵਾਰੀ।
ਇੰਨਾ ਹੈ ਨਹੀਂ ਸਾਡੇ ਸਾਰੇ।
ਕਿੰਨੇ ਹੋ ਗਏ?
ਤਿੰਨ ਹੋ ਗਏ ਇਹਨਾਂ।
ਕਿੰਨੇ ਹੋ ਗਏ?
ਤਿੰਨ ਹੋ ਗਏ।
ਤਿੰਨ, ਇੱਕ ਫੇਲ ਆ ਇਹਨਾਂ ਦਾ।
ਇੱਕ ਤੁਹਾਡਾ ਹੀ ਫੇਲ ਸੀ।
ਉਹ ਤਾਂ ਸਾਡਾ ਲਾਭ ਹੀਰਾ ਫੇਲ।
ਪੰਪ।
ਨਾਲ ਬੋਲ ਗਿਆ।
ਕੀ ਕੀ ਦੁਬਾਰਾ ਤੁਸੀਂ?
ਤਾਇਆ ਯਾਰ, ਕਾਹਤੋਂ ਬੋਲਦੇ ਆ ਤੁਸੀਂ?
ਬੋਲਦੇ ਕਾਹਤੋਂ ਯਾਰ ਤੁਸੀਂ?
ਬਸ।
ਚੱਲ ਸਿੱਧਾ ਹੀ ਚੱਲ ਐ।
ਲੈ, ਉਹ ਬੋਲੀ ਜਾਂਦਾ।
ਬੋਲਣਾ ਤਾਂ ਹੈ ਹੀ ਨਹੀਂ ਬਈ, ਫਾਉਲ ਹੋ ਜੂ ਜੇ ਬੋਲ ਪਿਆ।
ਸਿੱਧਾ ਹੀ, ਇਹ ਕੀ ਹੋਇਆ ਪਿਆ?
ਮੇਰੀ ਗੱਲ ਸੁਣ।
ਨਲਕਾ, ਨਲਕਾ, ਨਲਕਾ।
ਯਾਰ ਫਿਰ ਸਾਡਾ ਕੀ ਕਸੂਰ ਹੈ ਯਾਰ? ਸਾਡਾ ਥੋੜੀ ਕਸੂਰ ਹੈ ਇਹ।
ਸਾਡਾ ਹੀ ਫਾਉਲ ਆ ਬਈ, ਹਟਾਓ।
ਤੁਹਾਡਾ ਹੀ ਬੋਲ।
ਭਾਈ, ਪਾਸੇ ਵਾਲਾ ਹੁਣ ਬੋਲ ਆਪਣੇ।
ਨਹੀਂ ਵੀ ਪਾਸੇ ਵਾਲਾ ਨਾ ਬੋਲੇ, ਹੁਣ ਹਿੱਟ ਦਿੱਤਾ ਉਹਨੇ। ਤੁਸੀਂ ਨਹੀਂ, ਤੁਸੀਂ ਚੱਜ ਨਾਲ ਹਿੱਟ ਦਿੰਦੇ। ਹਾਂ, ਉਦੋਂ ਪਤਾ ਲੱਗਿਆ, ਉਦੋਂ ਦੱਸਣ ਲੱਗਿਆ ਸੀਗਾ ਮੈਂ। ਨਹੀਂ, ਨਹੀਂ, ਨਾ, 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 ਨਹੀਂ, ਨਹੀਂ।
ਪੁੱਛਿਆ ਯਾਰ, ਉਹ ਬੋਲਿਆ ਉਹਦਾ।
ਯਾਰ, ਅਸੀਂ ਆਪ ਇੱਦੀ ਤਾਂ ਜਿਵੇਂ ਮਰਜ਼ੀ ਹਿੱਟ ਤਾਂ ਦੇਣਾ ਹੀ ਆ, ਉਹ ਵੀ ਆਹ ਸਿਸਟਮ ਆ।
ਬੋਲਣਾ ਨਹੀਂ ਯਾਰ, ਤੁਹਾਡਾ ਬੰਦਾ ਹੀ ਬਾਹਰਲਾ ਬੋਲੀ ਜਾਂਦਾ।
ਸਕੂਟਰ।
ਹਾਂ, ਇਹ ਦੋ ਸਹੀ ਹੈ ਨਾ।
ਅਸੀਂ ਸਾਰੇ ਸਹੀ ਕੱਢਣੇ।
ਦੋ ਸਹੀ ਕਿਉਂ, ਤਿੰਨ ਨਾ ਸਹੀ?
ਆਹ ਚੱਕੀ ਆ ਵੀ ਗਲਤ ਦੋ।
ਚੱਕੀ ਸਹੀ ਆ ਤੁਹਾਡੀ।
ਤੇ ਆਹ ਨਲਕਾ ਗਲਤ ਆ ਇਹਨਾਂ ਦਾ।
ਨਲਕਾ ਗਲਤ।
ਚੱਕਣਾ ਨਹੀਂ।
ਆਹ ਚੱਕੀ ਰਾਇਆ ਵੀ ਗਲਤ ਹੈ ਇਹਨਾਂ ਦਾ।
ਚੱਕੀ ਰਾਇਆ ਵੀ ਗਲਤ ਆ।
ਚਰਖਾ ਸਹੀ ਹੈ।
ਚੱਕਦਾ ਥੱਲਿਓਂ ਕੋਈ ਚੱਕਣਾ ਨਹੀਂ, ਸਿੱਧਾ ਮੂੰਹ ਸਮਝਾ।
ਹਾਂ, ਆਹ ਜਮਾਂ ਨਹੀਂ ਪਤਾ ਲੱਗਣਾ ਜੇ ਦੱਸਿਆ ਨਾ ਕਿਹਨੇ ਹਿਸਾਬ ਦੂਜੇ ਨਾਲ ਦੱਸੋ ਬੰਦੇ।
ਗੋਲੀ। ਇਹ ਕੀ ਭੈਣ ਚੋ ਕਰੀ ਜਾਂਦਾ?
ਉਹਨੇ ਕੈਮਰੇ ਜਾ
ਸੱਪ। ਸੱਪ ਨੂੰ ਮਾਰਦਾ।
ਸੱਪ ਕਿਹੜਾ? ਸੱਪ ਕਿਹੜਾ ਹੈ?
ਇਹ ਕੀ ਬਲਾ ਯਾਰ?
ਵਿੱਚ ਕੱਢ, ਉੱਧਰ ਜਾ ਕੇ ਉੱਧਰ ਕਰ ਜਾਂਦੀ, ਤੂੰ ਤਾਂ ਜਾ ਥੱਲੇ।
ਉਹ ਵੇ, ਉਹ ਵੇਖ, ਉਹ ਮਾਰੀ।
ਓ ਯਾਰ, ਡਲੀ ਡੁਲੀ ਨਹੀਂ ਚੱਕਣੀ।
ਡਲੀ ਕਿੱਥੇ ਚੱਕੀ ਆ? ਤੂੰ ਹਿੰਟ ਦਿੱਤਾ ਐ ਮੈਂ।
ਨਹੀਂ, ਨਹੀਂ।
ਇਹ ਗਲਤ ਆ।
ਓਹੋ ਯਾਰ, ਕੀ ਹੁੰਦਾ ਖੇਡ ਆ ਇਹ, ਕੀ ਭੈਣ ਚੋਦ।
ਲੈ, ਉਹ ਅੱਖਾਂ ਨਾਲ ਇਸ਼ਾਰੇ ਕਰੀ ਜਾਂਦਾ।
ਉਹ ਰੱਖ ਕੇ ਕੀ ਰੱਖ ਕੇ ਲੱਕੜ ਕੀ ਹੁੰਦਾ ਯਾਰ ਉਹ ਭੈਣ ਚੋਦ ਖੇਡ।
ਅੱਖਾਂ ਨਾਲ ਇਸ਼ਾਰੇ ਕਰੀ ਜਾਂਦਾ।
ਲੱਕੜ ਬੱਗਾ ਕੀ ਆਂਹਦੇ ਹੁੰਦੇ ਆ ਉਹਨੂੰ, ਕੀ ਨਹੀਂ, ਕੀ ਨਹੀਂ ਯਾਰ ਉਹ।
ਸਹੀ ਹੈ, ਸਹੀ ਹੈ।
ਨਹੀਂ, ਨਹੀਂ, ਆਉਂਦੀ ਤਾਂ ਹੈ ਉਹ, ਨਾਂ ਨਹੀਂ ਆਉਂਦਾ।
ਨਾਂ ਨਹੀਂ ਦੱਸਣਾ।
ਨਾਂ ਨਹੀਂ ਆਉਂਦਾ ਉਹਦਾ।
ਉਹਦਾ ਨਾਂ ਨਹੀਂ ਆਉਂਦਾ ਹੁਣ।
ਉਹ ਤਮੇ ਨਾ ਤੂੰ ਕਿਵੇਂ ਆ?
ਚੱਲ।
ਬਸ ਵੱਜ ਤਾਂ ਗਿਆ ਬੰਦਾ ਯਾਰ। ਨਹੀਂ, ਨਹੀਂ।
ਨਹੀਂ ਯਾਰ, ਉਹਦਾ ਨਾਂ ਨਹੀਂ ਆਉਂਦਾ, ਕੀ ਭੈਣ ਚੋਦ।
ਉਹ ਸਮਝਾਊਗਾ ਤੈਨੂੰ, ਸਮਝਾ।
ਉਹ ਸਮਝਾ, ਉਹ ਤਾਂ ਸਮਝ ਗਿਆ ਮੈਂ, ਮੈਨੂੰ ਨਾਂ ਨਹੀਂ ਆਉਂਦਾ ਉਹਦਾ।
ਨਹੀਂ, ਨਹੀਂ, ਮੈਨੂੰ ਲਾ ਵੀ ਰੱਖੀ ਐ ਤੇ ਜਿਹੜਾ ਆ ਖੇਡ ਦਾ ਨਾਂ ਨਹੀਂ ਆਉਂਦਾ, ਦੱਸ।
ਉਹ ਚੱਪਲੀਆਂ ਮਾਰਦੇ ਆ ਉਹਦੇ ਭੈਣ ਚੋਦ ਸਾਰੀਆਂ।
ਉਹ ਮੂੰਹ ਨਹੀਂ ਬੋਲਣਾ, ਫਾਉਲ ਹੋ ਜੂ।
ਉਹ ਬੋਰਡ।
ਉਹਦਾ ਬਈ ਨਾਂ ਨਹੀਂ ਆਉਂਦਾ ਭੈਣ
ਇਹਨੇ ਤਿੰਨ ਚੀਜ਼ਾਂ।
ਇਹ ਕੀ ਸਾਲਿਆ?
ਭੱਜ ਲਿਆ।
ਨਹੀਂ, ਦੱਸ ਦੇ, ਤੂੰ ਮੂੰਹ ਨਾਲ ਬੋਲ ਕੇ ਦੱਸ ਦੇ, ਕੁਛ ਨਹੀਂ ਹੁੰਦਾ।
ਐ ਕਿਵੇਂ ਨਹੀਂ ਹੁੰਦਾ? ਓਏ ਨਾ, ਇਹ ਗੱਲ ਕਰ।
ਫਾਉਲ ਕਹਿ ਨਾ ਵੀ ਫਾਉਲ ਨਹੀਂ ਹੈ, ਫਾਉਲ।
ਚੱਲ ਚੱਲ, ਫਾਉਲ ਆ, ਦੱਸ ਤਾਂ ਦੇ, ਦੱਸ ਤਾਂ ਦੇ। ਪਿੱਠੂ ਭੈਣ ਚੋਦ ਦਾ ਪਤਾ ਨਹੀਂ, ਮੂੰਹ 'ਚ ਫਿਰਦਾ ਸੀ ਸਾਲਾ।
ਨਾਂ ਨਹੀਂ ਮੂੰਹ ਤੇ ਆਇਆ।
ਨਾਂ ਨਹੀਂ ਮੂੰਹ ਤੇ।
ਤਿੰਨੇ।
ਲਾਸਟ ਰਹਿ ਗਿਆ ਤੁਹਾਡਾ ਹੁਣ। ਕਿਹਦਾ?
ਭਰਾਵਾ, ਇਹਨਾਂ ਤੋਂ ਤਾਂ ਬਹੁਤ ਪੁੱਛ
ਇਹਨਾਂ ਤੋਂ ਬਹੁਤ ਨਹੀਂ ਪੁੱਛੇ ਗਏ।
ਕੋਈ ਨਹੀਂ ਫਿਰ, ਕੋਈ ਨਹੀਂ, ਇੱਕ ਚੱਲ ਬਾਬੇ ਦੇ ਅੱਗੇ ਤੋਂ ਪੁੱਛ ਲੈਣੇ ਆ।
ਉਹ ਤਾਂ ਪੁੱਛੋ।
ਚੱਲ ਬਾਬੇ ਜਾ ਕੇ ਤੂੰ ਪੁੱਛ, ਆ ਜਾ ਇੱਥੇ।
ਸੌਖਾ ਹੀ ਰਹਿ ਗਿਆ ਬਾਬੇ ਤੇਰੀ ਯਾਰ।
ਜਾ ਯਾਰ, ਉਹ ਪਿੱਠੂ ਨਾਂ ਨਹੀਂ ਆਇਆ ਉਹਦਾ ਭੈਣ ਚੋਦ ਯਾਰ।
ਦੀਪੂ, ਤੂੰ ਦੱਸਣਾ।
ਨਾਲੇ ਮੈਂ ਚਿਣ ਚਿਣ ਕੇ ਆਖਿਆ, ਮੈਂ ਕਿਹਾ ਚਿਣ ਕੇ ਰੱਖ ਦਿੰਦੇ।
ਉਹ ਬੋਰਡ ਉਧਰ।
ਨਹੀਂ, ਉਦੋਂ ਤਾਂ ਮੈਨੂੰ ਪਤਾ ਲੱਗ ਗਿਆ ਜਦੋਂ ਤੂੰ ਐ ਆਖਿਆ ਨਾ ਇਹ, ਉਦੋਂ ਪਤਾ ਲੱਗ ਗਿਆ ਸੀ, ਨਾਂ ਨਹੀਂ ਆਇਆ ਉਹਦਾ।
ਮੈਂ ਕਿਹਾ ਮਾਰ ਕੇ ਕਿੱਦਾਂ ਜੀ ਭੱਜਦੇ ਹੁੰਦੇ ਆ। ਹਣ।
ਚੱਲ ਬਾਬਾ।
ਖੇਡ ਦਾ ਤੈਨੂੰ ਪਤਾ ਲੱਗ ਗਿਆ ਸੀ ਹਨਾ?
ਮੈਂ ਕਹਿੰਦਾ
ਤੇ ਨਾ ਇਹ ਖੇਡ ਦਾ ਪਤਾ ਲੱਗ ਗਿਆ ਸੀ।
ਖੇਡ ਦਾ ਪਤਾ ਲੱਗ ਗਿਆ।
ਪੱਖੀ।
ਹਾਂ, ਲੈ ਬਾਬੇ ਨੇ ਪਹਿਲੀ ਬੋਲ।
ਠੀਕ ਹੈ।
ਮੈਂ ਤਾਂ ਪਹਿਲਾਂ।
ਉਹ ਬਾਈ, ਹੁਣ ਵਿਨਰ ਦੱਸ ਦੇ ਕੌਣ ਆ, ਜਿੱਤੇ ਕੌਣ ਆ? ਜਿੱਤੀ ਕਿਹੜੀ ਟੀਮ ਆ?
ਆ ਵਿਨਰ ਚੀਟਿੰਗ ਬਹੁਤ ਕੀਤੀ ਆ।
ਵਿਨਰ ਆ ਬਾਈ। ਆ ਬਾਈ ਨਾ ਲਾਹੌਰ।
ਇੱਧਰ ਪਰਚਿਆਂ 'ਚ ਦੇਖ।
ਪਰਚੀਆਂ ਦਾ ਨਾ ਵੇਖ, ਅੱਧੇ ਤਾਂ ਡੈਡੀ ਦੱਸੀ ਗਿਆ।
ਮੈਂ ਅਗਲਾ
ਤੂੰ ਬਾਹਰ ਵਾਲੇ ਬੰਦੇ ਨੂੰ ਦੱਸੀ।
ਲੈ ਵੀ ਆ ਜਿੱਤ ਗਏ ਦੋਵੇਂ ਤੇ ਅਗਲੀ ਗੇਮ ਵੀ ਫੇਰ ਅੱਗੇ ਕੱਲ ਨੂੰ ਆਊਗੀ। ਤੇ ਜੇ ਤੁਸੀਂ ਵੀ ਖੇਡ 'ਚ ਸ਼ਾਮਲ ਹੋਣਾ ਚਾਹੁੰਦੇ ਤਾਂ ਦੱਸ ਦਿਓ ਸਾਨੂੰ ਕੌਣ ਜਿੱਤੇ। ਨਹੀਂ, ਇਹ ਹਾਰ ਗਏ, ਹਾਰ ਗਏ, ਹਾਰ ਗਏ।
ਟੁੜੂ ਕੀ ਕੀ ਇਹਦਾ?
ਲੱਕੜ ਬੱਗਾ ਕੀ ਕੀ ਆ ਜੀ?
ਲੱਕੜ ਬੱਗਾ।
ਇੱਕ।
ਨਾਂ ਨਹੀਂ ਆਇਆ ਯਾਰ।
ਓਕੇ ਬਈ।
ਪਿੱਠੂ ਨੂੰ ਪਤਾ ਨਹੀਂ ਕੀ।
ਸ਼ੇਅਰ ਕਰ ਦਿਓ।
ਇੱਕ ਆਪਾਂ ਹੋਰ ਕਰਿਆ ਕਰਨਾ।
ਜਾਂਦੇ ਇਹਨੂੰ ਪਿੱਠੂ ਵੀ ਨਹੀਂ ਆਉਂਦੇ ਅੱਗੇ।
ਲਿਆ ਓਏ ਬੋਰਡ ਕਰ ਦੀ ਬੰਦ। ਪੰਜਾਂ ਪੰਜਾਂ ਦੇ ਕੋਲ।